ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਹਰੀਆਂ ਮਿਰਚਾਂ ਤੇ ਪਿਆਜ਼ ਦੀ ਚਟਨੀ। ਆਪਾਂ ਪਹਿਲਾਂ ਮਿਰਚਾਂ ਕੁੱਟ ਰਹੇ ਹਾਂ ਜੀ, ਵਿੱਚ ਨੂਣ ਪਾ ਕੇ ਕੱਲਾ। ਪਹਿਲਾਂ ਆਪਾਂ ਕੱਲੀਆਂ ਮਿਰਚਾਂ ਕੁੱਟਾਂਗੇ। ਥੋੜ੍ਹਾ ਜਿਹਾ ਧਨੀਆ ਪਾ ਤਾ। ਤੇ ਲਓ ਜੀ, ਆਪਾਂ ਇਹਦੇ ਵਿੱਚ ਇੱਕ ਚਮਚਾ, ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਅੰਬਚੂਰ ਪਾਊਡਰ ਪਾਇਆ ਗਾ। ਤੇ ਲਓ ਜੀ, ਆਪਣੀ ਇਹ ਚਟਨੀ ਬਣ ਕੇ ਤਿਆਰ ਹੋ ਚੁੱਕੀ ਆ ਤੇ ਆਪਾਂ ਇਹਨੂੰ ਹੁਣ ਕੌਲੀ ਵਿੱਚ ਕੱਢਦੇ ਹਾਂ। ਤੇ ਲਓ ਜੀ, ਆਪਣੀ ਇਹ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਟੇਸਟੀ ਬਣੀ ਆ, ਵਧੀਆ। ਇਹ ਆਪਾਂ ਕੁੰਡੇ 'ਚ ਕੁੱਟੀ ਆ ਜੀ ਚਟਨੀ।